ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤਾਤੀ ਵਾਉ ਨ ਲੱਗਈ, ਪਾਰ ਬ੍ਰਹਮ ਸਰਣਾਈ। ਚੌਗਿਰਦ ਹਮਾਰੇ ਰਾਮ ਕਰ, ਦੁਖ ਲੱਗੈ ਨਾ ਭਾਈ। ਫਰੀਦਾ ਗਲੀਆਂ ਚਿੱਕੜ ਦੂਰ ਘਰ, ਨਾਲ ਪਿਆਰੇ ਨੇਹੋ। ਚੱਲਾਂ ਤਾਂ ਭਿੱਜੈ ਕੰਬਲੀ, ਰਹਾ ਤਾਂ ਟੁੱਟੈ ਨੇਹੋ। ਭਿੱਜੋ ਸਿੱਜੋ ਕੰਬਲੀ, ਅੱਲਾ ਵਰਸੈ ਮੇਹੋ। ਜਾਏ ਮਿਲਾਂ ਤਿੰਨ ਸੱਜਣਾ, ਟੁੱਟੈ ਨਾਹੀ ਨੇਹੋ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਨ, ਪਰਤਖ ਗੁਰੂ ਨਿਸਤਾਰੇ। ਸੋ ਕਹੋ ਢਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਈ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹਲਾ ਪੰਜਵਾਂ। ਸਰਬ ਸੁਖਾਂ ਕਾ ਦਾਤਾ ਸਤਿਗੁਰ, ਤਾ ਕੇ ਸਰਣੀ ਪਾਈਐ। ਦਰਸ਼ਨ ਭੇਟਤ ਹੋਤ ਅਨੰਦਾ, ਦੁਖ ਗਿਆ ਹਰ ਗਾਈਐ।
ਸਰਬ ਸੁਖਾਂ ਕਾ ਦਾਤਾ ਸਤਿਗੁਰ, ਤਾ ਕੇ ਸਰਣੀ ਪਾਈਐ। ਦਰਸ਼ਨ ਭੇਟਤ ਹੋਤ ਅਨੰਦਾ, ਦੁਖ ਗਿਆ ਹਰ ਗਾਈਐ। ਹਰ ਰਸ ਪੀਵਹੁ ਪਾਏ, ਨਾਮ ਜਪਹੁ ਨਾਮੋ ਆਰਾਧੋ, ਗੁਰ ਪੂਰੇ ਕੀ ਸਰਣਾਈ। ਰਹਾਉ। ਤਿਸਹਿ ਪ੍ਰਾਪਤ ਜਿਸ ਧੁਰ ਲਿਖਿਆ, ਸੋਏ ਪੂਰਨ ਪਾਏ। ਨਾਨਕ ਕੀ ਬੇਨੰਤੀ ਪ੍ਰਭ ਜੀ, ਨਾਮ ਰਹਾ ਲਿਵ ਲਾਏ। ਨਾਨਕ ਕੀ ਬੇਨੰਤੀ ਪ੍ਰਭ ਜੀ, ਨਾਮ ਰਹਾ ਲਿਵ ਲਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਰਲ ਮਿਲ ਕੇ ਥੋੜਾ ਸਮਾਂ ਅੱਜ ਦੇ ਹੁਕਮਨਾਮਾ ਸਾਹਿਬ ਦੀ ਵਿਚਾਰ ਦੇ ਨਾਲ ਜੁੜਨ ਦਾ ਆਪਾਂ ਸਾਰੇ ਯਤਨ ਕਰੀਏ। ਅੱਜ ਦਾ ਜੋ ਮੁੱਖ ਵਾਕ ਸਾਨੂੰ ਪ੍ਰਾਪਤ ਹੋਇਆ 630 ਅੰਗ ਦੇ ਉੱਤੇ ਸੁਭਾਏਮਾਨ ਸੋਰਠ ਮਹੱਲਾ ਪੰਜਵਾਂ, ਸੋਰਠ ਰਾਗ ਦੇ ਵਿੱਚ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਸਾਹਿਬ ਮਹਾਰਾਜ ਸ਼ਹੀਦਾਂ ਦੇ ਸਰਤਾਜ, ਸ਼ਾਂਤੀ ਦੇ ਪੁੰਜ, ਬਾਣੀ ਕੇ ਬੋਹਿਥ ਗੁਰੂ ਅਰਜਨ ਸਾਹਿਬ ਮਹਾਰਾਜ, ਉਹਨਾਂ ਦੇ ਮੁਖਾਰਬਿੰਦ ਤੋਂ ਉਚਾਰਨ ਕੀਤੀ ਹੋਈ ਇਹ ਬਾਣੀ ਹੈ। ਗੁਰੂ ਅਰਜਨ ਸਾਹਿਬ ਮਹਾਰਾਜ ਅੱਜ ਸਾਨੂੰ ਕਹਿਣਾ ਕੀ ਚਾਹੁੰਦੇ ਐ? ਸਰਬ ਸੁੱਖਾਂ ਕਾ ਦਾਤਾ ਸਤਿਗੁਰ, ਤਾ ਕੀ ਸਰਣੀ ਪਾਈਐ। ਕਹਿੰਦੇ ਜਿਹੜੇ ਇਹ ਬਾਣੀ ਹੈ, ਇਹ ਉਸ ਅਕਾਲ ਦੀ ਬਾਣੀ ਹੈ। ਇਹ ਬਾਣੀ ਦੇ ਵਿੱਚ ਕਿਸੇ ਬੰਦੇ ਦੀ ਸਿਫਤ ਨਹੀਂ ਕੀਤੀ ਗਈ। ਇਹ ਇੱਕ ਓੰਕਾਰ ਤੋਂ ਲੈ ਕੇ 18 10 20 ਤੱਕ ਸਾਰੀ ਦੀ ਸਾਰੀ ਬਾਣੀ ਜਿਹੜੀ ਹੈ, ਇਹ ਉਸ ਅਕਾਲ ਪੁਰਖ ਵਾਹਿਗੁਰੂ ਦੀ ਉਸਤਤ ਹੈ।
ਕਹਿੰਦੇ ਤੁਸੀਂ ਇਹਦੇ ਨਾਲ ਜੁੜ ਜਿਓ, ਜਿੱਦੇ ਇਸ ਬਾਣੀ ਦੇ ਨਾਲ ਜੁੜ ਜਾਓਗੇ ਉਹਦੇ ਤੁਹਾਨੂੰ ਸਾਰੇ ਜ਼ਿੰਦਗੀ ਦੇ ਸੁੱਖ ਮਿਲ ਜਾਣਗੇ। ਸਰਬ ਸੁੱਖਾਂ ਕਾ ਦਾਤਾ ਸਤਿਗੁਰ, ਇਹ ਸਾਡਾ ਸਤਿਗੁਰੂ ਹੈ ਜੀ। ਜਿਹੜੀ ਬਾਣੀ ਹੈ ਇਹ ਸਾਡਾ ਗੁਰੂ ਹੈ, ਇਹ ਸਾਡਾ ਸਤਿਗੁਰੂ ਹੈ। ਇਹਦੇ ਨਾਲ ਜਦੋਂ ਅਸੀਂ ਜੁੜਾਂਗੇ, ਸਰਬ ਸੁੱਖਾਂ ਕਾ ਦਾਤਾ ਸਤਿਗੁਰ ਤਾ ਕੀ ਸਰਣੀ ਪਾਈਐ। ਜਦੋਂ ਇਹਦੀ ਸ਼ਰਨ 'ਚ ਆ ਜਾਂਗੇ ਅਸੀਂ ਨਾ ਜੀ, ਉਦੋਂ ਸਾਡੀ ਜ਼ਿੰਦਗੀ ਦੇ ਵਿੱਚ ਸਾਰੇ ਤਰ੍ਹਾਂ ਦੇ ਸੁੱਖ ਜਿਹੜੇ ਹੈ ਉਹ ਆ ਜਾਣਗੇ। ਜਦੋਂ ਅਸੀਂ ਗੁਰਬਾਣੀ ਨੂੰ ਛੱਡ ਕੇ ਕਿਸੇ ਹੋਰ ਥਾਂ ਤੇ ਫਿਰਦੇ ਆ, ਗੁਰੂ ਸਾਹਿਬ ਕਹਿੰਦੇ ਧੁੱਪ ਧੂੜ ਧੱਕੇ, ਇਦੋਂ ਹੋਰ ਕੋਈ ਚੀਜ਼ ਨਹੀਂ ਮਿਲਣੀ। ਧੁੱਪ ਮਿਲਣੀ ਹੈ, ਧੂੜ ਮਿਲਣੀ ਹੈ ਤੇ ਧੱਕੇ ਮਿਲਣੇ ਨੇ, ਇੱਥੋਂ ਮਿਲਣੀ ਹੈ ਸ਼ਾਂਤੀ। ਜਦੋਂ ਮਨ ਬੰਦੇ ਦਾ ਸ਼ਾਂਤ ਹੋ ਗਿਆ, ਸਮਝ ਲਓ ਸਾਰੇ ਸੁੱਖ ਉਹਦੀ ਝੋਲੀ ਦੇ ਵਿੱਚ ਪੈ ਜਾਂਦੇ ਐ। ਦਰਸ਼ਨ ਭੇਟਤ ਹੋਤ ਆਨੰਦਾ, ਦੁੱਖ ਗਿਆ ਹਰ ਗਾਈਐ। ਜਦੋਂ ਗੁਰੂ ਦੇ ਦਰਸ਼ਨ ਕਰ ਲੈਂਦੇ ਆ ਨਾ ਜੀ, ਦਰਸ਼ਨ ਕਰਨ ਦੇ ਨਾਲ ਹੀ ਬੰਦੇ ਦਾ ਮਨ ਜਿਹੜਾ ਹੈ ਉਹ ਖੁਸ਼ ਹੋ ਜਾਂਦਾ ਹੈ। ਹੋਤ ਆਨੰਦਾ, ਖੁਸ਼ੀ ਹੋ ਜਾਂਦੀ ਅੰਦਰ, ਹਿਰਦਾ ਜਿਹੜਾ ਹੈ ਉਹ ਖੇੜੇ 'ਚ ਆ ਜਾਂਦਾ ਹੈ। ਦੁੱਖ ਗਿਆ ਹਰ ਗਾਈਐ, ਜਿਹਨੂੰ ਗਾਉਣ ਦੇ ਨਾਲ ਸਾਡੇ ਅੰਦਰ ਦੇ ਦੁੱਖ ਖਤਮ ਹੋ ਜਾਂਦੇ ਐ, ਫਿਰ ਉਹਨੂੰ ਅਸੀਂ ਗਾਉਣਾ ਕਿਉਂ ਭੁੱਲ ਗਏ ਆ? ਜਿਹਦੇ ਨਾਲ ਗਾਉਣ ਦੇ ਨਾਲ ਸਾਡਾ ਮਨ ਖੁਸ਼ ਹੁੰਦਾ ਹੈ, ਉਹਨੂੰ ਫਿਰ ਗਾਉਣਾ ਅਸੀਂ ਕਿਉਂ ਭੁੱਲ ਗਏ ਆ? ਅਸੀਂ ਉਹ ਗਾਉਣ ਲੱਗੇ ਜਿਹਦੇ ਨਾਲ ਅੰਦਰ ਤੜਫਦਾ ਹੈ, ਜਿਹਦੇ ਨਾਲ ਅੰਦਰ ਅੱਗ ਵਾਗ ਭੁੱਜਦਾ ਹੈ। ਜਿਹੜੀ ਚੀਜ਼ ਸਾਨੂੰ ਅੰਦਰੋਂ ਦੁਖੀ ਕਰਦੀ ਹੈ, ਅਸੀਂ ਉਹਨਾਂ ਚੀਜ਼ਾਂ ਦੇ ਨਾਲ ਜੁੜਦੇ ਜਾ ਰਹੇ ਹਾਂ। ਇੱਥੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਦਰਸ਼ਨ ਭੇਟਤ ਹੋਤ ਆਨੰਦਾ। ਕਹਿੰਦੇ ਜਦੋਂ ਗੁਰੂ ਦਾ ਦਰਸ਼ਨ ਕਰ ਲਓਗੇ ਉਦੋਂ ਹੀ ਤੁਹਾਡੇ ਹਿਰਦੇ 'ਚ ਆਨੰਦ ਪੈਦਾ ਹੋ ਜਾਣਾ, ਖੇੜਾ ਪੈਦਾ ਹੋ ਜਾਣਾ। ਅਸੀਂ ਰੋਜ਼ ਪੜ੍ਹਦੇ ਹਾਂ ਗੁਰੂ ਅਮਰਦਾਸ ਮਹਾਰਾਜ ਜੀ ਦੀ ਬਾਣੀ, ਆਨੰਦ ਆਨੰਦ ਸਭ ਕੋ ਕਹੈ, ਆਨੰਦ ਗੁਰੂ ਤੇ ਜਾਣਿਆ। ਬੰਦਾ ਕਹਿੰਦਾ ਗੱਡੀ ਲੈ ਲਈ ਬੜਾ ਆਨੰਦ ਆਇਆ, ਜਦੋਂ ਮਹੀਨਾ ਕੁ ਲੰਘਿਆ ਫਿਰ ਆਨੰਦ ਕਿੱਥੇ ਗਿਆ। ਨਵੀਂ ਕੋਠੀ ਪਾਈ, ਬੰਦਾ ਕਹਿੰਦਾ ਬੜਾ ਆਨੰਦ ਆਇਆ, ਪਰ 2-4 ਮਹੀਨਿਆਂ ਬਾਅਦ ਫਿਰ ਆਨੰਦ ਕਿੱਥੇ ਜਾਂਦਾ। ਘਰ ਵਿੱਚ ਪੁੱਤ ਹੋਇਆ, ਬੰਦਾ ਕਹਿੰਦਾ ਬੜਾ ਆਨੰਦ ਹੋਇਆ, ਜਦੋਂ ਉਹੀ ਪੁੱਤ ਫਿਰ ਗਾਲਾਂ ਕੱਢਦਾ ਫਿਰ ਕਹਿੰਦਾ ਬੜਾ ਦੁਖੀ ਆ। ਪਰ ਜਦੋਂ ਅਸੀਂ ਗੁਰੂ ਦੇ ਨਾਲ ਜੁੜ ਜਾਂਗੇ, ਤੁਹਾਨੂੰ ਜ਼ਿੰਦਗੀ ਭਰ ਕਦੇ ਵੀ ਪਛਤਾਉਣਾ ਨਹੀਂ ਪੈਣਾ। ਦਰਸ਼ਨ ਭੇਟਤ ਹੋਤ ਆਨੰਦਾ, ਜਦੋਂ ਦਰਸ਼ਨ ਕਰ ਲਿਆ ਉਦੋਂ ਹੀ ਹਿਰਦੇ ਦੇ ਅੰਦਰ ਆਨੰਦ ਪੈਦਾ ਹੋ ਜਾਂਦਾ। ਦੁੱਖ ਗਿਆ ਹਰ ਗਾਈਐ। ਕਹਿੰਦੇ ਜਿਹੜੇ ਅੰਦਰ ਸਾਡੇ ਦੁੱਖ ਨੇ, ਕਲੇਸ਼ ਨੇ, ਝਗੜੇ ਨੇ, ਕਹਿੰਦੇ ਉਹ ਇਸ ਬਾਣੀ ਨੂੰ ਗਾਉਣ ਦੇ ਨਾਲ ਸਾਰੇ ਖਤਮ ਹੋ ਜਾਣਗੇ। ਹਰ ਰਸ ਪੀਵੋ ਭਾਈ। ਕਹਿੰਦੇ ਇਹ ਜਿਹੜੀ ਬਾਣੀ ਹੈ ਨਾ, ਇਹਨੂੰ ਤੁਸੀਂ ਜਿਵੇਂ ਅੰਮ੍ਰਿਤ ਪੀਂਦਾ ਇਨਸਾਨ, ਦੁੱਧ ਪੀਂਦਾ ਇਨਸਾਨ, ਪਾਣੀ ਪੀਂਦਾ ਇਨਸਾਨ, ਕਹਿੰਦੇ ਇਸੇ ਤਰ੍ਹਾਂ ਇਹ ਬਾਣੀ ਨੂੰ ਵੀ ਆਪਣੇ ਅੰਦਰ ਪੀਵੋ। ਇਹ ਰਸ ਹੈ। ਅਸੀਂ ਹੋਰ ਰਸਾਂ 'ਚ ਤੇ ਚਿੰਬੜ ਗਏ। ਆਪਾਂ ਕੱਲ ਵੀ ਗੱਲ ਕੀਤੀ ਸੀ ਕਿ ਸਰੀਰ ਨੂੰ 9 ਤਰ੍ਹਾਂ ਦੇ ਰਸ ਚਿੰਬੜ ਗਏ ਨੇ, ਪਰ ਆਹ ਜਿਹੜਾ ਰਸ ਹੈ ਨਾ ਜੀ, ਹਰ ਰਸ ਪਰਮਾਤਮਾ ਦਾ ਰਸ, ਇਹਨੂੰ ਤੁਸੀਂ ਪੀਓ। ਇਹ ਜਦੋਂ ਰਸ ਤੁਸੀਂ ਪੀਓਗੇ ਤਾਂ ਤੁਹਾਡਾ ਅੰਦਰ ਜਿਹੜਾ ਉਹ ਜਿਵੇਂ ਫੁੱਲ ਨੂੰ ਪਾਣੀ ਮਿਲ ਜਾਂਦਾ, ਬੂਟੇ ਨੂੰ ਪਾਣੀ ਮਿਲ ਜਾਂਦਾ, ਉਹ ਫੁੱਲ ਮੁਰਝਾਇਆ ਹੋਇਆ ਉਹ ਵੀ ਖਿੜ ਜਾਂਦਾ। ਕਹਿੰਦੇ ਇਸੇ ਤਰ੍ਹਾਂ ਹੀ ਮੁਰਝਾਇਆ ਹੋਇਆ ਅੰਦਰ ਉਹ ਵੀ ਖਿੜ ਜਾਣਾ। ਜਿਵੇਂ ਗੁਰੂ ਸਾਹਿਬ ਕਹਿੰਦੇ ਐ, ਸੁੱਕੇ ਹਰੇ ਕੀਏ ਖਿੰਨ ਮਾਹੇ। ਕਹਿੰਦੇ ਇੱਕ ਖਿੰਨ ਵਿੱਚ ਜਿਹੜੇ ਅੰਦਰ ਸਾਡੇ ਸੁੱਕੇ ਪਏ ਸੀ, ਜਦੋਂ ਇਹ ਬਾਣੀ ਸਾਡੇ ਅੰਦਰ ਚਲੇ ਗਈ, ਹਰ ਰਸ ਪੀਵੋ ਭਾਈ। ਕਹਿੰਦੇ ਜਦੋਂ ਇਹ ਬਾਣੀ ਸਾਡੇ ਅੰਦਰ ਚਲੇ ਗਏ, ਅੰਦਰੋਂ ਬਿਲਕੁਲ ਇਸ ਤਰ੍ਹਾਂ ਹੋ ਜਾਂਗੇ ਜਿਵੇਂ ਬੂਟੇ ਦੇ ਵਿੱਚ ਪਾਣੀ ਪਾਉਣ ਤੋਂ ਬਾਅਦ ਉਹ ਹਰਿਆ ਭਰਿਆ ਤੇ ਕੁਮਲਾਇਆ ਹੋਇਆ ਬੂਟਾ ਜਿਹੜਾ ਉਹ ਬਿਲਕੁਲ ਸੋਹਣਾ ਹੋ ਜਾਂਦਾ ਹੈ। ਇਸੇ ਤਰ੍ਹਾਂ ਹੀ ਕਹਿੰਦੇ ਤੁਸੀਂ ਜਦੋਂ ਇਹ ਬਾਣੀ ਨੂੰ ਆਪਣੇ ਅੰਦਰ ਪੀਓਗੇ, ਕਹਿੰਦੇ ਤੁਸੀਂ ਵੀ ਉਹਦੇ ਵਾਂਗ ਹਰੇ ਭਰੇ ਹੋ ਜਾਓਗੇ। ਨਾਮ ਜਪੋ, ਨਾਮੋ ਆਰਾਧੋ, ਗੁਰ ਪੂਰੇ ਕੀ ਸਰਣਾਈ। ਕਹਿੰਦੇ ਗੁਰੂ ਪੂਰਾ ਜਿਹੜਾ, ਪੂਰਾ ਗੁਰੂ ਕਿਹੜਾ ਜੀ? ਅਸੀਂ ਸੁਖਮਨੀ ਸਾਹਿਬ ਦੇ ਵਿੱਚ ਪੜ੍ਹਿਆ ਜਾਂਦਾ, ਪੂਰਾ ਪ੍ਰਭ ਆਰਾਧਿਆ, ਪੂਰਾ ਜਾ ਕਾ ਨਾਉ, ਨਾਨਕ ਪੂਰਾ ਪਾਇਆ ਪੂਰੇ ਕੇ ਗੁਣ ਗਾਓ। ਪੂਰਾ ਕਿਹੜਾ ਜੀ? ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਪੂਰੀ ਹੈ, ਇਹਦੇ ਨਾਲ ਜੁੜੀਏ। ਜੇ ਅਸੀਂ ਇਹਦੇ ਨਾਲ ਜੁੜ ਜਾਂਗੇ ਬੜਾ ਆਨੰਦ ਆਉਣਾ, ਪਰ ਅਸੀਂ ਜੁੜ ਕੱਚਿਆਂ ਪਿੱਲਿਆਂ ਦੇ ਨਾਲ ਗਏ। ਗੁਰੂ ਸਾਹਿਬ ਕਹਿੰਦੇ ਭਾਈ ਉਹਨਾਂ ਨਾਲੋਂ ਨਾਤਾ ਤੋੜ ਲਓ, ਜਿਹੜੇ ਕੱਚੇ ਪਿੱਲੇ ਨੇ ਉਹਨਾਂ ਨਾਲੋਂ ਨਾਤਾ ਹੀ ਤੋੜ ਲਓ, ਕਿਉਂਕਿ ਉਹਨਾਂ ਨੇ ਸਾਨੂੰ ਜਿਉਂਦਿਆਂ ਜਿਉਂਦਿਆਂ ਵੀ ਦੁੱਖ ਦੇਣਾ, ਮਰਨ ਤੋਂ ਬਾਅਦ ਵੀ ਉਹ ਦੁੱਖ ਦੇਣਗੇ। ਨਾਨਕ ਕੱਚੜਿਆਂ ਸਿਉ ਤੋੜ, ਜਿਹੜੇ ਕੱਚੇ ਪਿੱਲੇ ਨੇ ਉਹਨਾਂ ਨਾਲੋਂ ਨਾਤਾ ਤੋੜ ਲਓ। ਨਾਨਕ ਕੱਚੜਿਆਂ ਸਿਉ ਤੋੜ, ਢੂੰਡ ਸੱਜਣ ਸੰਤ ਪੱਕਿਆਂ, ਓਏ ਜੀ ਬੰਦੇ ਵਿਛੜੇ ਓਏ ਮੋਇਆ ਨਾ ਜਾਹੀ ਛੋੜ। ਉਹਨਾਂ ਨੇ ਜਿਉਂਦਿਆਂ ਜਿਉਂਦਿਆਂ ਵੀ ਤੇਰਾ ਸਾਥ ਛੱਡ ਦੇਣਾ, ਪਰ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦੇ ਨਾਲ ਜੇ ਅਸੀਂ ਜੁੜ ਗਏ, ਮਰਨ ਤੋਂ ਬਾਅਦ ਵੀ ਇਹਨੇ ਸਾਥ ਨਹੀਂ ਛੱਡਣਾ। ਨਾਮ ਜਪੋ, ਨਾਮੋ ਆਰਾਧੋ, ਗੁਰ ਪੂਰੇ ਕੀ ਸ਼ਰਣਾਈ। ਕਹਿੰਦੇ ਪੂਰੇ ਗੁਰੂ ਦੀ ਸ਼ਰਨ 'ਚ ਪੈ ਕੇ ਨਾਮ ਜਪਣਾ ਚਾਹੀਦਾ, ਨਾਮ ਆਰਾਧਣਾ ਚਾਹੀਦਾ। ਇਹ ਪੂਰੇ ਗੁਰੂ ਦੀ ਨਿਸ਼ਾਨੀ ਹੈ। ਜੇ ਅਸੀਂ ਗੁਰੂ ਪੂਰੇ ਦੇ ਕੋਲ ਆਵਾਂਗੇ, ਉਹਨੇ ਸਾਨੂੰ ਬਾਣੀ ਦੇ ਨਾਲ ਜੋੜ ਦੇਣਾ। ਜਿਹੜੇ ਕੱਚੇ ਪਿੱਲੇ ਨੇ ਉਹਨਾਂ ਨੇ ਆਪਣੇ ਨਾਲ ਜੋੜ ਲੈਣਾ। ਰਹਾਉ, ਰਹਾਉ ਦਾ ਭਾਵ ਕਿ ਇਸ ਸ਼ਬਦ ਦੀ ਕੱਲੀ ਕੱਲੀ ਪੰਕਤੀ ਜਿਹੜੀ ਹੈ ਉਹਨੂੰ ਬੜੇ ਧਿਆਨ ਦੇ ਨਾਲ ਸਮਝਣ ਦੀ ਕੋਸ਼ਿਸ਼ ਕਰਨੀ ਹੈ। ਤਿਸਹਿ ਪ੍ਰਾਪਤ ਜਿਸ ਧੁਰ ਲਿਖਿਆ ਸੋਈ ਪੂਰਨ ਭਾਈ। ਹੁਣ ਇੱਥੇ ਥੋੜਾ ਜਿਹਾ ਹੈ ਕਿ ਗੁਰੂ ਸਾਹਿਬ ਨੇ ਕਿਹਾ ਤਿਸਹਿ ਪ੍ਰਾਪਤ ਜਿਸ ਧੁਰ ਲਿਖਿਆ ਸੋਈ ਪੂਰਨ ਭਾਈ, ਕਿ ਉਹ ਬੰਦੇ ਨੂੰ ਪਰਮਾਤਮਾ ਪ੍ਰਾਪਤ ਹੁੰਦਾ ਜਿਹਦੇ ਕਰਮਾਂ 'ਚ ਧੁਰ ਤੋਂ ਲਿਖਿਆ ਹੋਇਆ। ਨਹੀਂ ਭਾਈ, ਇੱਥੇ ਗੁਰੂ ਸਾਹਿਬ ਸਾਨੂੰ ਕੀ ਸਮਝਾਉਣਾ ਚਾਹੁੰਦੇ ਐ, ਜਿਵੇਂ ਇੱਕ ਬੱਚੇ ਨੂੰ ਸਕੂਲ ਅਸੀਂ ਭੇਜਦੇ ਆ, ਉਹ ਕਿੰਨੇ ਸਾਲ ਸਕੂਲ ਜਾਂਦਾ ਹੈ, ਉਹਨੇ ਉਹ ਲਿਖ ਲਿਆ, ਲਿਖਣ ਤੋਂ ਬਾਅਦ ਫਿਰ ਕਿਤੇ ਜਾ ਕੇ ਉਹਨੂੰ ਨੌਕਰੀ ਮਿਲਦੀ ਹੈ। ਇਸੇ ਤਰ੍ਹਾਂ ਅਸੀਂ ਰੋਜ਼ ਆਈਏ ਗੁਰਦੁਆਰਾ ਸਾਹਿਬ, ਰੋਜ਼ ਆਪਣੇ ਗੁਰੂ ਦੇ ਕੋਲ ਆ ਕੇ ਬੈਠੀਏ, ਫਿਰ ਉਹ ਸਾਡੇ ਅੰਦਰ ਲਿਖਿਆ ਜਾਣਾ, ਧੁਰ ਲਿਖਿਆ ਜਾਣਾ, ਧੁਰ ਅੰਦਰ ਲਿਖਿਆ ਜਾਣਾ, ਫਿਰ ਪੂਰਨ ਭਾਈ, ਫਿਰ ਉਹ ਪਰਮਾਤਮਾ ਮਿਲ ਜਾਣਾ, ਫਿਰ ਉਹ ਇਨਸਾਨ ਜਿਹੜਾ ਉਹ ਗੁਣਵਾਨ ਹੋ ਜਾਣਾ। ਤਿਸੈ ਪ੍ਰਾਪਤ ਜਿਸ ਧੁਰ ਲਿਖਿਆ ਸੋਈ ਪੂਰਨ ਭਾਈ। ਕਹਿੰਦੇ ਜਿਹਨੂੰ ਪਰਮਾਤਮਾ ਮਿਲ ਜਾਂਦਾ ਉਹ ਫਿਰ ਗੁਣਵਾਨ ਹੋ ਜਾਂਦਾ। ਨਾਨਕ ਕੀ ਬੇਨੰਤੀ ਪ੍ਰਭ ਜੀ ਨਾਮ ਰਹਾ ਲਿਵ ਲਾਈ। ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦਾ ਨਾਮ ਲਿਖ ਕੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਐ, ਨਾਨਕ ਕੀ ਬੇਨੰਤੀ ਪ੍ਰਭ ਜੀ, ਕਿ ਗੁਰੂ ਨਾਨਕ ਦੇਵ ਮਹਾਰਾਜ ਵੀ ਬੇਨਤੀ ਕਰਦੇ ਐ, ਨਾਨਕ ਕੀ ਬੇਨੰਤੀ ਪ੍ਰਭ ਜੀ ਨਾਮ ਰਹਾ ਲਿਵ ਲਾਈ, ਕਿ ਮੇਰੀ ਵੀ ਲਿਵ ਜਿਹੜੀ ਐ ਪਰਮਾਤਮਾ ਦੇ ਨਾਮ ਦੇ ਨਾਲ ਲੱਗੀ ਰਵੇ। ਅਸੀਂ ਵੀ ਆ ਕੇ ਬੇਨਤੀ ਕਰੀਏ ਸੱਚੇ ਪਾਤਸ਼ਾਹ ਸਾਡੀ ਵੀ ਜਿਹੜੀ ਲਿਵ ਹੈ ਉਹ ਤੁਹਾਡੇ ਨਾਲ ਲੱਗੀ ਰਵੇ। ਪਰ ਸਾਡੀ ਲਿਵ ਤੇ ਜਿੱਦੇ ਜਨਮ ਹੋਇਆ ਸਾਡਾ ਉਦੋਂ ਲਿਵ ਟੁੱਟ ਗਈ। ਗੁਰੂ ਅਮਰਦਾਸ ਮਹਾਰਾਜ ਕਹਿੰਦੇ ਲਿਵ ਛੁੜਕੀ ਲੱਗੀ ਤ੍ਰਿਸ਼ਨਾ ਮਾਇਆ ਅਮਰ ਵਰਤਾਇਆ। ਜਿੱਦੇ ਜਨਮ ਹੋਇਆ ਸਾਡਾ ਉਸੇ ਦਿਨ ਪਰਮਾਤਮਾ ਦੇ ਨਾਲੋਂ ਲਿਵ ਟੁੱਟ ਗਏ, ਤੇ ਲਿਵ ਕਿਹਦੇ ਨਾਲ ਜੁੜ ਗਈ? ਮਾਇਆ ਦੇ ਨਾਲ ਲਿਵ ਜੁੜ ਗਏ, ਪਰਮਾਤਮਾ ਦੇ ਨਾਲੋਂ ਟੁੱਟ ਗਈ ਲਿਵ। ਅਸੀਂ ਵੀ ਆ ਕੇ ਬੇਨਤੀ ਕਰੀਏ ਕਿ ਸੱਚੇ ਪਾਤਸ਼ਾਹ ਜਿਵੇਂ ਤੁਹਾਡੀ ਬੇਨਤੀ ਹੈ ਇਸੇ ਤਰ੍ਹਾਂ ਹੀ ਸਾਡੀ ਤੁਹਾਡੇ ਅੱਗੇ ਹੈ। ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਬੇਨਤੀ ਹੈ ਪਰਮਾਤਮਾ ਦੇ ਅੱਗੇ, ਤੇ ਸਾਡੀ ਬੇਨਤੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਅੱਗੇ ਹੈ ਕਿ ਸੱਚੇ ਪਾਤਸ਼ਾਹ ਜੀ ਨਾਨਕ ਕੀ ਬੇਨਤੀ ਪ੍ਰਭ ਜੀ ਨਾਮ ਰਹਾ ਲਿਵ ਲਾਈ, ਕਿ ਮੇਰੀ ਲਿਵ ਵੀ ਪਰਮਾਤਮਾ ਦੇ ਨਾਲ ਲੱਗੀ ਰਹੇ। ਤਿਸਹਿ ਪ੍ਰਾਪਤ ਜਿਸ ਧੁਰ ਲਿਖਿਆ ਸੋਈ ਪੂਰਨ ਭਾਏ, ਨਾਨਕ ਕੀ ਬੇਨੰਤੀ ਪ੍ਰਭ ਜੀ ਨਾਮ ਰਹਾ ਲਿਵ ਲਾਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।